ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਗਏ ਭਾਰਤੀਆਂ ਦੇ ਲਈ ਵੱਡੀ ਰਾਹਤ ਤੇ ਖੁਸ਼ੀ ਦੀ ਖਬਰ ਹੈ। ਡੋਨਲਡ ਟਰੰਪ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਹੁਣ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਪ੍ਰਵਾਸੀਆਂ ਨੂੰ ਮਿਲਣਗੇ ਪੈਸੇ ਤੇ ਨਾਲ ਹੀ ਮਿਲੇਗੀ ਟਿਕਟ ਜਹਾਜ਼ ਦੀ। ਤਾਂ ਇਹ ਕਿਸ ਦੇ ਲਈ ਹੋਵੇਗੀ, ਕਿਉਂ ਹੋਵੇਗੀ, ਸ਼ਰਤਾਂ ਕਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਭਾਰਤੀਆਂ ਲਈ ਲਾਗੂ ਹੋਣਗੀਆਂ? ਤਾਂ ਦੱਸ ਦਈਏ ਕਿ ਅਮਰੀਕਾ ਤੋਂ ਪਿਛਲੇ ਦਿਨੀ ਭਰ ਭਰ ਕੇ ਜਹਾਜ਼ ਪੰਜਾਬ ਦੀ ਧਰਤੀ ਤੇ ਉਤਰੇ ਸੀ, ਜਿਸ ਦੇ ਵਿੱਚ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਪਰ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇਹ ਵੱਡਾ ਫੈਸਲਾ ਲੈ ਲਿਆ ਗਿਆ, ਵੱਡਾ ਐਲਾਨ ਕਰ ਦਿੱਤਾ ਗਿਆ ਕਿ ਜਿਹੜੇ ਸੈਲਫ ਡਿਪੋਰਟ ਹੋਣਗੇ, ਭਾਵ ਕਿ ਜਿਹੜੇ ਆਪਣੇ ਆਪ ਆ ਕੇ ਦੱਸਣਗੇ ਕਿ ਅਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਹਾਂ, ਉਹਨਾਂ ਪ੍ਰਵਾਸੀਆਂ ਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਨਾਲ ਹੀ ਜਹਾਜ਼ ਦੀ ਟਿਕਟ ਕਰਵਾ ਕੇ ਦੇਵਾਂਗੇ, ਉਹਨਾਂ ਨੂੰ ਉਹਨਾਂ ਦੇ ਵਤਨ ਵਾਪਸ ਕਰਾਂਗੇ। ਯਾਨੀ ਕਿ ਇਸ ਤਰੀਕੇ ਦੇ ਨਾਲ ਵਤਨ ਵਾਪਸੀ ਨਹੀਂ ਹੋਵੇਗੀ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹੱਥਾਂ ਦੇ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਗਾ ਕੇ ਭੇਜਿਆ ਸੀ ਤੇ ਨਾਲ ਹੀ ਆਰਮੀ ਉਹਨਾਂ ਨੂੰ ਛੱਡ ਕੇ ਗਈ ਸੀ। ਤਾਂ ਅਸੀਂ ਕਹਿੰਦੇ ਸਾਰਾ ਬੰਦੋਬਸਤ ਉਹਨਾਂ ਦਾ ਉਹਨਾਂ ਦੀ ਵਤਨ ਵਾਪਸੀ ਦੇ ਲਈ ਕਰਾਂਗੇ ਤੇ ਨਾਲ ਹੀ ਉਹਨਾਂ ਨੂੰ ਪੈਸੇ ਵੀ ਦਿੱਤੇ ਜਾਣਗੇ। ਤਾਂ ਅਮਰੀਕਾ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ। ਤਾਂ ਕੀ ਵਾਕਈ ਹੀ ਹੁਣ ਕੋਈ ਅਜਿਹੇ ਭਾਰਤੀ ਹੋਣਗੇ ਜਿਹੜੇ ਕਹਿਣਗੇ ਕਿ ਅਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਆਏ ਆ, ਤਾਂ ਸਾਨੂੰ ਵਤਨ ਵਾਪਸ ਭੇਜ ਦਿਓ? ਤਾਂ ਇਹ ਫੈਸਲਾ ਜਿਹੜਾ ਆ ਅਮਰੀਕਾ ਸਰਕਾਰ ਦੇ ਵੱਲੋਂ ਲਿਆ ਗਿਆ, ਤਾਂ ਇਸ ਦੇ ਉੱਤੇ ਜ਼ਰੂਰ ਚਰਚਾ ਹੋਵੇਗੀ, ਇਸ ਦੇ ਉੱਤੇ ਜ਼ਰੂਰ ਵਿਚਾਰ ਵਟਾਂਦਰੇ ਕੀਤੇ ਜਾਣਗੇ। ਪਰ ਜੋ ਪਿਛਲੇ ਦਿਨਾਂ ਦੇ ਵਿੱਚ ਜਹਾਜ਼ ਭਰ ਕੇ ਭੇਜੇ ਸੀ, ਤਾਂ ਉਸ ਤੋਂ ਬਾਅਦ ਕਈ ਜਿਹੜੇ ਇਸ ਫੈਸਲੇ ਨੂੰ ਬੜਾ ਗਲਤ ਦੱਸ ਰਹੇ ਸੀ, ਪਰ ਕਈ ਲੋਕ ਜਿਹੜੇ ਕਹਿ ਰਹੇ ਸੀ ਕਿ ਇਨਲੀਗਲ ਤਾਂ ਇਨਲੀਗਲ ਹੀ ਆ, ਗੈਰ ਕਾਨੂੰਨੀ ਤਾਂ ਗੈਰ ਕਾਨੂੰਨੀ ਆ। ਉੱਥੋਂ ਦੇ ਵੀ ਕਾਨੂੰਨ ਨੇ ਕਿ ਜਿਸ ਤਰੀਕੇ ਦੇ ਨਾਲ ਜੰਗਲਾਂ ਦੇ ਰਸਤਿਆਂ ਦੇ ਵਿੱਚ ਗਏ, ਜਿਸ ਤਰੀਕੇ ਦੇ ਨਾਲ ਮੈਕਸੀਕੋ ਦੀ ਕੰਧ ਟੱਪ ਕੇ ਗਏ, ਤਾਂ ਨੌਜਵਾਨ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਨੂੰ ਵਤਨ ਭੇਜਿਆ ਗਿਆ ਵਾਪਸ। ਤਾਂ ਇਸ ਦੇ ਵਿੱਚ ਸਭ ਤੋਂ ਵੱਡਾ ਕਸੂਰ ਕਿਸ ਦਾ ਹੁੰਦਾ? ਇਸ ਦੇ ਵਿੱਚ ਕਸੂਰਵਾਰ ਜਿਹੜੇ ਨੇ ਉਹ ਖੁਦ ਨੌਜਵਾਨ ਵੀ ਨੇ ਤੇ ਨਾਲ ਹੀ ਜਿਹੜੇ ਟਰੈਵਲ ਏਜੰਟ ਨੇ, ਜੋ ਇਹਨਾਂ ਨੌਜਵਾਨਾਂ ਨੂੰ ਫਸਾ ਲੈਂਦੇ ਨੇ, ਕਹਿੰਦੇ ਕੁਝ ਹੋਰ ਨੇ, ਭੇਜ ਕਿਸੇ ਹੋਰ ਰਸਤੇ ਤੋਂ ਦਿੰਦੇ ਨੇ। ਕਹਿੰਦੇ ਨੇ ਕਿ ਤੁਹਾਨੂੰ ਅੱਠ ਦਿਨਾਂ ਦੇ ਵਿੱਚ ਅਮਰੀਕਾ ਪਹੁੰਚਾ ਦਾਂਗੇ, ਪਰ ਅੱਠ ਅੱਠ ਮਹੀਨੇ ਜਿਹੜੇ ਜੰਗਲਾਂ ਦੇ ਵਿੱਚ ਭਟਕਦੇ ਇਹਨਾਂ ਨੌਜਵਾਨਾਂ ਨੂੰ ਲੱਗ ਜਾਂਦੇ ਨੇ। ਇਹਨਾਂ ਜੰਗਲਾਂ ਦੇ ਵਿੱਚ ਕਈ ਨੌਜਵਾਨ ਮੌਤ ਦੀ ਆਗੋਸ਼ ਦੇ ਵਿੱਚ ਵੀ ਚਲੇ ਜਾਂਦੇ ਨੇ। ਤਾਂ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਦੇ ਵੱਲੋਂ ਸਖਤ ਫੈਸਲਾ ਲਿਆ ਸੀ, ਜੋ ਕਿ ਅਮਰੀਕਾ ਤੋਂ ਡਿਪੋਰਟ ਕਰਕੇ ਭਾਰਤੀਆਂ ਨੂੰ ਵਾਪਸ ਭੇਜਿਆ ਸੀ, ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ। ਤਾਂ ਪਰ ਹੁਣ ਅਮਰੀਕਾ ਸਰਕਾਰ ਦੇ ਵੱਲੋਂ ਇਹ ਇੱਕ ਵੱਡਾ ਤੇ ਅਹਿਮ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਿਹੜੇ ਆਪਣੇ ਆਪ ਦੱਸਣਗੇ ਆ ਕੇ, ਜਿਹੜੇ ਸੈਲਫ ਡਿਪੋਰਟ ਹੋਣਗੇ, ਯਾਨੀ ਕਿ ਖੁਦ ਜਾ ਕੇ ਕਹਿਣਗੇ ਕਿ ਅਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਅਮਰੀਕਾ ਦੇ ਵਿੱਚ ਪ੍ਰਵਾਸ ਕੀਤਾ, ਅਸੀਂ ਦਾਖਲ ਹੋਏ ਹਾਂ, ਤਾਂ ਉਹਨਾਂ ਨੂੰ ਕਹਿੰਦੇ ਅਸੀਂ ਪੈਸੇ ਵੀ ਦੇਵਾਂਗੇ ਤੇ ਨਾਲ ਉਹਨਾਂ ਨੂੰ ਜਹਾਜ਼ ਦੀ ਟਿਕਟ ਵੀ ਕਰਵਾ ਕੇ ਦੇਵਾਂਗੇ, ਆਪਣੇ ਖਰਚੇ ਦੇ ਉੱਤੇ ਉਹਨਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜ ਦੇਵਾਂਗੇ। ਤਾਂ ਇੱਕ ਪਾਸੇ ਇਹ ਫੈਸਲਾ ਜਿਹੜਾ ਆ ਕਿਸੇ ਨਾ ਕਿਸੇ ਹੱਦ ਤੱਕ ਜਾਇਜ਼ ਵੀ ਦੱਸਿਆ ਜਾ ਰਿਹਾ, ਕਈ ਜਿਹੜੇ ਇਸ ਫੈਸਲੇ ਨੂੰ ਸਹੀ ਵੀ ਕਹਿ ਰਹੇ ਨੇ। ਤਾਂ ਅਮਰੀਕਾ ਜੇ ਚਾਹੇ, ਅਮਰੀਕਾ ਸਰਕਾਰ ਚਾਹੇ ਤਾਂ ਵਤਨ ਵਾਪਸ ਭੇਜਣ ਦੀ ਥਾਂ ਉਹਨਾਂ ਨੂੰ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਵੀ ਰੱਖ ਸਕਦੀ ਆ। ਤਾਂ ਮਾਪਿਆਂ ਤੋਂ ਦੂਰ ਗਏ ਨੇ, ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲਾ ਕੇ ਨੌਜਵਾਨ U S A ਗਏ ਨੇ, ਤਾਂ ਟਰੈਵਲ ਏਜੰਟਾਂ ਦੇ ਉੱਤੇ ਵੀ ਪੰਜਾਬ ਦੀ ਸਰਕਾਰ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਅਜਿਹੇ ਨੇ ਜਿਹੜੇ ਇਹਨਾਂ ਟਰੈਵਲ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਨੇ। ਤਾਂ ਉਹ ਟਰੈਵਲ ਏਜੰਟਾਂ ਦੇ ਉੱਤੇ ਪਰਚੇ ਵੀ ਹੋਏ ਨੇ, ਟਰੈਵਲ ਏਜੰਟ ਕਈ ਜਿਹੜੇ ਨੇ ਅਰੈਸਟ ਵੀ ਹੋ ਚੁੱਕੇ ਨੇ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਪਹੁੰਚ ਚੁੱਕੇ ਨੇ। ਪਰ ਜਿਹੜੇ ਹੁਣ ਨੌਜਵਾਨ ਨੇ, ਜਿਹੜੇ ਨੌਜਵਾਨ ਹੁਣ ਉੱਥੇ ਪਹੁੰਚੇ ਹੋਏ ਨੇ ਅਮਰੀਕਾ ਦੇ ਵਿੱਚ, ਉਹ ਨੌਜਵਾਨਾਂ ਨੂੰ ਅਮਰੀਕਾ ਸਰਕਾਰ ਦੇ ਵੱਲੋਂ ਇੱਕ ਵੱਡਾ ਰਾਹ ਦੱਸ ਦਿੱਤਾ ਗਿਆ ਕਿ ਆਹ ਰਸਤਾ, ਤੁਸੀਂ ਇਸ ਰਸਤੇ ਦੇ ਰਾਹੀਂ ਤੁਸੀਂ ਸਾਡੇ ਕੋਲ ਆ ਸਕਦੇ ਹੋ ਤੇ ਅਸੀਂ ਤੁਹਾਡਾ ਬੰਦੋਬਸਤ ਕਰਕੇ ਤੁਹਾਨੂੰ ਪੈਸੇ ਦੇ ਕੇ ਵਤਨ ਵਾਪਸ ਭੇਜ ਸਕਦੇ ਹਾਂ। ਤਾਂ ਦੇਖਣ ਵਾਲੀ ਗੱਲ ਹੈ ਕਿ ਆਖਰ ਕਿੰਨੇ ਕੁ ਨੌਜਵਾਨ ਹੁਣ ਜਿਹੜੇ ਇਹ ਰਸਤਾ ਇਖਤਿਆਰ ਕਰਨਗੇ।